ਓਏ ਹਾਈ ਪ੍ਰੋਫਾਈਲ ਰੱਖੀ ਆਪਣੀ ਤੇ ਲੋ ਸਾਡੇ ਟਾਇਰਾਂ ਦੀ ਕੁੜੇ।
ਲੈ ਵੀ ਮਿੱਤਰਾ, ਜੇਜੋਂ ਆਏ ਸੀਗੇ ਇੱਥੇ, ਬਣ ਕਰੇਲੇ ਪਏ ਬਾਈ ਕੋਲ। ਮਿਲਦੇ ਆਪਣੇ ਵੱਲ ਵੀ ਆ, ਪਰ ਹੁਣ ਬੰਦੇ ਕਹਿੰਦੇ ਓਰੀਜਨਲ ਹੁੰਦੇ ਇਹ, ਹੈਂ। ਓਰੀਜਨਲ ਹੁੰਦੇ ਜੀ? ਇੱਥੇ ਤੋੜਦੇ ਹੁੰਦੇ ਇਹ, ਉਹ ਆ?
ਹਾਂਜੀ।
ਐਨ ਵਧੀਆ ਹੈ। ਲਹਿਰੇ ਜੇ ਪਾ ਦੇ ਦਿਓ ਕਿਲੋ ਕੁ। ਲਹਿਰੇ ਜੇ ਕਿਲੋ ਕੁ ਦੇ ਦਿਓ। ਲਹਿਰੇ ਜੇ ਪਾ ਦਿਓ ਕਿਲੋ ਕੁ। ਤੇ ਜਿਹੜੇ ਸਾਡੇ ਵੱਲ ਆਉਂਦੇ ਭਾਈ, ਉਹ ਫਿਰ ਆਪ ਲਾਏ ਆਉਣੇ, ਉਹ ਆਪ ਲਾਏ ਆਉਂਦੇ।
ਆਹ ਪਾ ਲਓ ਭਾਜੀ।
ਨਹੀਂ, ਆਪੇ ਪਾ ਦਿਓ, ਤੁਹਾਨੂੰ ਪਤਾ ਹੋਣਾ ਕਿੱਦਾਂ ਨੌਲੇਜ।
ਭਾਜੀ ਲੱਗੇ ਪਾਉਣ।
ਪਾ ਦਿਓ ਤੁਸੀਂ, ਤੁਹਾਨੂੰ ਪਤਾ ਹੋਣਾ ਕਿੱਦਾਂ ਹੁੰਦੀ ਸਿਸਟਮ। ਤੇ ਜੇਜੋਂ ਆਏ ਸੀਗਾ, ਕਰੇਲੇ ਲੈ ਕੇ ਚੱਲਦੇ ਭਾਈ। ਲੈ ਬਈ ਆ ਜਾਓ, ਕਰੇਲੇ ਖਿਲਾਈਏ ਬਾਬੇ ਹੈ, ਬਣ ਕਰੇਲੇ। ਜੇਜੋਂ ਆਏ ਸੀ, ਮੈਂ ਗੱਡੀ ਰੋਕ ਲਈ ਸਪੈਸ਼ਲ, ਮੈਂ ਕਰੇਲੇ ਲੈ ਕੇ ਚੱਲਦੇ। ਲੈ ਵੀ ਮਿੱਤਰਾ, ਵਰਦੀ ਸਵਾ ਲਈ ਆ। ਇੱਕ ਤਾਂ ਸਵਾਈ ਆ ਆਹ ਕਲਰ ਦੀ, ਸਾਡੇ ਬੀਏ ਬਾਈ ਦੀ ਚੁਆਇਸ ਸੀਗੀ, ਤੇ ਇੱਕ ਹੁਣ ਆਪਾਂ ਸਵਾਈ ਆ, ਮੈਂ ਆਪਣੀ ਚੁਆਇਸ ਸੀ, ਉਹ ਵੀ ਤੁਹਾਨੂੰ ਦਿਖਾਣੇ ਆ। ਤਾਂ ਸਹੀ ਗੱਲ ਆ। ਤੇ ਇੱਕ ਸਵਾਈ ਹੈਗੀ ਸ਼ਰਟ ਆਹ ਬਾਬੇ, ਉਹ ਗੱਲਬਾਤ ਦੱਸਿਓ ਕਿੱਦਾਂ ਦੀ ਬਣੀ ਹੈ। ਤੇ ਇੱਥੇ ਯਾਰ ਨੇਮ ਪਲੇਟ ਲੱਗਣੀ ਹੈ ਇੱਕ, ਉਹ ਜਿਹੜਾ ਪਾਇਲਟ ਵਾਲਾ ਲੱਗਿਆ ਹੁੰਦਾ, ਉਹ ਆਨਲਾਈਨ ਮੰਗਾਇਆ ਵਾ ਆਪਾਂ, ਉਹ ਲਾ ਕੇ ਫਿਰ ਤੁਹਾਨੂੰ ਦਿਖਾਉਂਗੇ, ਚੈੱਕ ਕਰਾਉਂਗੇ ਲੁੱਕ ਪੂਰੀ। ਤਾਂ ਦੱਸਿਓ ਕਿਹੜੀ ਘੈਂਟ ਲੱਗੀ ਯਾਰ, ਬਲੂ ਕਿ ਵਾਈਟ ਵਰਦੀ ਹੈ। ਤੇ ਉਹ ਚਲਾਏ ਬਸ, ਸਹੀ ਗੱਲ ਆ। ਦਾਰੂ ਪੀਤੀ ਉਹਨੇ ਯਾਰ, ਮੂਹਰੇ ਜਾਂਦਾ ਸਵਿਫਟ 'ਚ। ਸਾਡੀ ਗੱਡੀ ਦੇ ਨਾਲੇ ਲਾਉਣ ਲੱਗਿਆ ਸੀ ਗੱਡੀ ਯਾਰ, ਦੇਖਿਓ ਕਿਆ ਕਰਦਾ ਜੇ ਕੈਪਚਰ ਹੋ ਗਿਆ ਤਾਂ। ਜਲੰਧਰ ਖੜੇ ਆ ਯਾਰ, ਪਾਸਪੋਰਟ ਦਫ਼ਤਰ ਆਏ ਸੀ, 10:30 ਵਜੇ ਦੀ ਅਪਾਇੰਟਮੈਂਟ ਸੀ, ਹੋਏ ਉਹ ਲੇਟ ਸੀਗੇ। ਨਹੀਂ ਤੁਸੀਂ ਸਵਿਫਟ ਵੀਡੀਓ ਦੇਖ ਲਈ ਯਾਰ, ਬੰਪਰ ਨਾਲ ਗੱਡੀ ਲਾ ਗਿਆ। ਆਹ ਦੇਖੋ, ਤੇ ਹੋਏ ਉਹ ਲੇਟ ਸੀਗੇ, ਟਾਈਮ ਸੀਗਾ ਨਹੀਂ ਤਾਂ ਘੇਰਨਾ ਸੀ ਇੱਕ ਵਾਰ, ਅਕਲ ਨੂੰ ਦੇਣੀ ਸੀ। 10:30 ਵਜੇ ਦੀ ਅਪਾਇੰਟਮੈਂਟ ਸੀ, 10:20 ਦਾ ਇਹ ਕੰਮ ਆ, 10 ਮਿੰਟ ਰਹਿ ਗਏ ਸਾਡੇ ਕੋਲ। ਅਸੀਂ ਹਲੇ ਪੀਏਪੀ ਚੌਂਕ ਤੋਂ ਪਿੱਛੇ ਸੀਗੇ। ਤਾਂ ਯਾਰ ਦਾਰੂ ਪੀਤੀ ਉਹ ਬਿਲਕੁਲ ਆਪਾਂ ਸਹੀ ਸੇਫ ਲਾਈਨ 'ਚ ਜਾਂਦੇ, ਸਾਲਾ ਨਾਲ ਲਾ ਗਿਆ ਗੱਡੀ। ਐਦਾਂ ਵੀ ਹੋ ਜਾਂਦੀ ਆ। ਕਿਆ ਯਾਰ, ਜਿੰਨਾ ਮਰਜ਼ੀ ਬੰਦਾ ਬਚਾ ਬਚਾ ਕੇ ਰੱਖ ਲਵੇ, ਸਾਲਾ ਕੁਛ ਨਾ ਕੁਛ ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਇਹਨੇ ਕਿਆ ਹੁੰਦਾ। ਹੁਣ ਸਵਾਰੀ ਨੂੰ ਛੱਡ ਕੇ ਆਇਆ ਪਾਸਪੋਰਟ ਆਫਿਸ। ਹੁਣ ਮੈਂ ਕਿਹਾ ਬੈਠਦੇ ਆ ਗੱਡੀ ਦੇ ਵਿੱਚ, ਪਾਰਕਿੰਗ 'ਚ ਮੈਂ ਲਾਈ ਨਹੀਂ, ਮੈਂ ਕਿਹਾ ਚੱਲ ਵਿੱਚੇ ਬੈਠਣਾ, ਕਹਿੰਦੇ 10 ਮਿੰਟ ਲੱਗਣੇ, ਫਿਰ ਉੱਧਰ ਜਾਣਾ ਪੈਣਾ, ਮੈਂ ਕਾਹਨੂੰ 100 ਰੁਪਇਆ ਕਟਾਣਾ, ਤਾਂ ਮੈਂ ਇੱਥੇ ਰੋਡ ਤੇ ਲਾ ਲਈ ਯਾਰ ਪਾਸਪੋਰਟ ਦਫ਼ਤਰ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube ਤੇ। ਤੇ ਅੱਜ ਆਏ ਹਾਂ ਜਲੰਧਰ ਸਾਈਡ ਨੂੰ, ਤੇ ਪਾਸਪੋਰਟ ਦਫ਼ਤਰ ਲੰਘ ਕੇ ਕਪੂਰਥਲਾ ਚੌਂਕ ਦੇ ਲਾਗੇ ਬੈਠੇ ਆ ਗੱਡੀ 'ਚ। ਤੇ ਵੀਡੀਓ ਤੁਸੀਂ ਦੇਖ ਲਈ ਯਾਰ, ਡਰਾਈਵਰ ਸਾਈਡ ਤੇ ਮੈਂ ਜਾ ਰਿਹਾ ਸੀ, 70 ਤੋਂ 80 ਸਪੀਡ ਤੇ ਬੰਦਾ ਆਇਆ ਪਿੱਛੋਂ, ਗੱਡੀ ਲਿਆ ਕੇ ਮੂਹਰੇ ਫੈਂਡਰ 'ਚ ਨਾ ਬੰਪਰ 'ਚ ਸਵਿਫਟ ਲਾ ਗਿਆ। ਗੱਡੀ ਮੈਂ ਭਜਾਈ ਨੂੰ ਰੋਕਿਆ ਵੀ ਦਾਰੂ ਨਾਲ ਰੱਜਿਆ ਸੀ ਬੰਦਾ। ਕੱਪੜਾ ਲਿਆਂਦਾ ਆਪਾਂ, ਕੱਪੜਾ ਲਿਆਂਦਾ ਆਪਾਂ ਬੰਦੇ ਕੋਲੋਂ 50 ਰੁਪਏ ਦਾ। ਇੱਕ ਆਹ ਪਿਆ ਪਹਿਲਾਂ ਦੋ, ਤੇ ਇੱਕ ਇੱਧਰ ਪਿਆ ਤਿੰਨ, ਇਹ ਇੱਕ ਇੱਧਰ ਪਿਆ ਬਾਬੇ, ਉਹ ਚਾਰ ਚਾਰ ਹੋ ਗਏ ਤੁਹਾਡੇ ਭਰਾ ਕੋਲ ਕੱਪੜੇ ਕੋਲ, ਉਹ ਥੱਲੇ ਪਿਆ ਹਰਾ ਜਿਹਾ ਹੈ। ਚਾਰ ਚਾਰ ਕੱਪੜੇ ਹੋ ਗਏ। ਹੁਣ ਇੱਕ ਦੋ ਰੱਖਾਂਗੇ ਡੈਸ਼ਬੋਰਡ, ਦੋ ਰੱਖਾਂਗੇ ਬਾਹਰਲੇ, ਹੈਂ। ਸਾਲ ਕੁ ਚੱਲਦਾ ਰਿਹਾ, ਸਾਲ ਕੁ ਬਾਅਦ ਚੋਂ ਘਸ ਜਾਂਦਾ, ਫਿਰ ਬੰਦਾ ਨਵਾਂ ਲੈ ਲੈਂਦਾ। ਸ਼ਹਿਰ ਆਹੀ 100 ਦਾ ਦਿੰਦੇ ਆ ਇੱਥੇ। ਚੱਲ ਮੈਂ ਕਿਹਾ।
ਬੰਦੇ ਦੀ ਆਈ ਸੀ, don't worry ਪੁੱਤਰ, ਕੰਮ ਸ਼ੌਂਕ ਦੇ ਕੀਤੇ ਨੇ ਜੱਸੇ, ਤੇਰੇ ਤੇ ਸਤਿਗੁਰ ਦੀ ਕਿਰਪਾ।
ਬਾਬਾ ਜੀ ਮਿਲਿਆ ਸਾਨੂੰ, ਬਾਬਾ ਜੀ।
ਇਹ ਬੰਦ ਕਰ ਪੁੱਤਰ।
ਨਹੀਂ ਨਹੀਂ ਬਾਬਾ ਜੀ ਦੱਸੋ, ਇੱਧਰ ਆਓ ਮਾੜਾ ਜਿਹਾ। ਇਹ ਬਾਬਾ ਜੀ,
ਗੁਰੂ ਦੀ ਕਿਰਪਾ ਨਹੀਂ ਪੁੱਤਰ, ਇਹ ਬੰਦ ਕਰ ਪੁੱਤਰ।
ਬਾਬਾ ਜੀ ਮਿਲਿਆ ਸਾਨੂੰ, ਬਾਬਾ ਜੀ। ਨਹੀਂ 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 ਬਾਬਾ ਜੀ ਦੱਸੋ।
ਉਹ ਇੱਧਰ ਆਓ ਮਾੜਾ ਜਿਹਾ, ਇਹ ਬਾਬਾ ਜੀ ਆ ਜਾਓ। ਬਾਬਾ ਮੈਨੂੰ ਕਹੀਏ ਵੀ ਸ਼ੌਂਕ ਦੇ ਕੰਮ ਕੀਤੇ ਆ, ਫਲਾਨਾ ਧਮਕੜਾ ਜੇ ਆ ਉਹ ਆ। ਜਦ ਮੈਂ ਵੀਡੀਓ ਔਨ ਕੀਤੀ ਨਾਲੇ ਨੱਠ ਗਿਆ। ਵੀ ਜੇ ਤੂੰ ਸੱਚਾ ਹੈ ਬਾਬਾ, ਫਿਰ ਤੂੰ ਨੱਠਦਾ ਕਾਹਤੇ ਆ? ਇਹ ਦੇਖ ਲੈਂਦੇ ਬੰਦਾ ਵੀ ਕਿੱਦਾਂ ਦਾ ਆ ਨਾ।
ਦੇਖ ਲਓ ਇਦਾਂ ਦੇ।
ਮੈਂ ਬਾਬੇ ਹੁੰਦੇ ਮੈਨੂੰ 10-15 ਮਿੰਟ ਪੁੱਛੇਗਾ ਕੀ ਕੰਮ ਕਰਦਾ ਤੂੰ, ਕੀ ਕੰਮ ਕਰਦਾ, ਨਾਮ ਕੀ ਹੈ ਤੇਰਾ? ਚੱਲ ਮੈਂ ਦੱਸਤਾ ਜੱਸਾ। ਜੱਸੇ ਪੁੱਤਰ ਤੂੰ ਸ਼ੌਂਕ ਨਾਲ ਕੰਮ ਕਰਦਾ। ਇਹਨਾਂ ਨੇ ਤੁਹਾਨੂੰ ਜੱਜਮੈਂਟ ਕਰ ਲੈਣਾ ਗੱਡੀ ਦੇਖ ਕੇ, ਤੁਹਾਡਾ ਪਹਿਰਾਵਾ ਦੇਖ ਕੇ, ਤੁਹਾਡਾ ਫੇਸ ਦੇਖ ਕੇ ਨਾ ਤੁਹਾਨੂੰ ਜੱਜ ਕਰ ਲੈਣਾ, ਆਪਣੀਆਂ ਗੱਲਾਂ 'ਚ ਲੈਣਾ। ਕਈ ਸਾਡੇ ਵਰਗੇ ਮੇਰੇ ਵਰਗੇ ਬੰਦੇ ਇਹਨਾਂ ਦੀ ਗੱਲਾਂ 'ਚ ਆ ਜਾਂਦੇ ਆ, ਗੱਲਾਂ 'ਚ ਆਉਂਦੇ ਆ, ਫਿਰ 100 200 500 ਸ਼ਿਕਾਰ ਹੋ ਜਾਂਦੇ ਆ। ਹੈਂ, ਇਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ, ਇੱਕ ਗੱਲਾਂ 'ਚ ਤੁਹਾਤੋਂ ਪੈਸੇ ਲੈ ਜਾਣੇ ਗੱਲਾਂ ਕਰਕੇ। ਤਾਂ ਅਵੇਅਰ ਰਿਹਾ ਕਰੋ। ਬਾਕੀ ਮੇਰੇ ਭਰਾ ਮੇਰੇ ਤੋਂ ਸਾਰੇ ਸਿਆਣੇ ਆ ਤੇ 15 ਮਿੰਟ ਮੇਰੇ ਨਾਲ, 10 ਤੋਂ 15 ਮਿੰਟ ਮੇਰੇ ਨਾਲ ਗੱਲਾਂ ਕਰੀ ਗਿਆ, ਪਤਾ ਨਹੀਂ ਕਿਆ ਕੁਛ ਮੈਂ ਦੱਸੀ ਗਿਆ। ਜਿੱਦਾਂ ਮੈਂ ਕੈਮਰਾ ਔਨ ਕੀਤਾ, ਇਹਨੂੰ ਬੰਦ ਕਰ ਪੁੱਤ, ਇਹਨੂੰ ਬੰਦ ਕਰ। ਵੀ ਜੇ ਤੂੰ ਸੱਚੀ ਬਾਬਾ ਆ, ਜੇ ਤੂੰ ਬਾਬਾ, ਤੇਰੀ ਸ਼ਕਤੀ ਆ, ਤੂੰ ਆਪਣੇ ਆਪ ਨੂੰ ਬਾਬਾ ਮੰਨਦਾ, ਤੂੰ ਖੜ੍ਹ ਕੈਮਰੇ ਅੱਗੇ ਖੜ੍ਹ, ਨਾਲੇ ਨੱਠ ਗਿਆ ਤੁਸੀਂ ਵੀਡੀਓ ਦੇਖ ਲਈ। ਤਾਂ ਮੇਰਾ ਭਰਾ ਇਹਨਾਂ ਤੋਂ ਯਾਰ ਅਵੇਅਰ ਹੀ ਰਿਹਾ ਕਰੋ, ਇਹਨਾਂ ਦੀ ਗੱਲਾਂ 'ਚ ਨਾ। ਆਹ ਦੇਖਿਓ ਕਿੰਨਾ ਸੋਹਣਾ ਬੈਠਾ ਯਾਰ ਹੈ ਵਿੱਚ। ਹੈਲੋ, ਕਿੱਦਾਂ? ਬਹੁਤ ਘੱਟ ਲੱਗਦੇ ਮੈਨੂੰ ਯਾਰ, ਮੇਰੇ ਰੈਂਬੋ ਵਾਲੇ ਹੱਥ ਨਾ ਤਾਂ ਸੁੰਘਦਾ ਤੇ ਸੁੰਘਦੀ ਹੈ, ਸੌਰੀ ਫੀਮੇਲ ਆ। ਹੈ ਕਿੱਦਾਂ ਸੈੱਟ ਆ? ਹਾਂ ਦੇ ਬਾਈ ਦਾ ਭਾਈ ਇਹ ਲੈ ਕੇ ਆਏ ਕਿ ਉਦਾਂ ਨਾਲੇ ਰੱਖਦੇ ਹਰ ਟਾਈਮ ਭਾਈ ਇਹਨੂੰ?
ਨਹੀਂ, ਐਕਚੁਅਲੀ ਇਹਦਾ ਉਹ ਡਾਕਟਰ ਕੋਲ ਲੈ ਕੇ ਗਿਆ ਸੀ ਮੈਂ।
ਅੱਛਾ ਅੱਛਾ, ਬਿਮਾਰ ਆ?
ਹਾਂ, ਨਹੀਂ, ਬਿਮਾਰ ਨਹੀਂ ਸੀ।
ਹਾਂ,
ਐਕਚੁਅਲੀ ਨਾ ਇਹਦੀ ਐਕਟੀਵਿਟੀ ਬਹੁਤ ਜ਼ਿਆਦਾ ਜਲਦੀ ਹੋ ਗਈ ਆ।
ਓਕੇ ਓਕੇ ਭਾਈ, ਓਕੇ ਓਕੇ ਭਾਈ,
ਇਹ 6 ਮੰਥ ਦੀ ਆ, ਪਰ ਇਹਦੀ ਜਿਹੜੀ ਗਰੋਥ ਹੈ ਇੰਨੀ ਹੋਣੀ ਨਹੀਂ ਚਾਹੀਦੀ, ਉਹ ਤਾਂ ਬਹੁਤ ਛੇਤੀ ਗਰੋਥ ਕਰ ਗਈ ਆ।
ਓਕੇ ਓਕੇ ਭਾਈ,
ਮੈਨੂੰ ਕਹਿੰਦਾ ਡਾਈਟ, ਮੈਂ ਕਿਹਾ ਮੈਂ ਡਾਈਟ, ਕਹਿੰਦਾ ਡਾਈਟ ਵਧੀਆ ਰੱਖੀ ਹੋਈ। ਤੇ 6 ਮੰਥ ਨਹੀਂ, ਜਿਵੇਂ ਸਾਲ ਦੀ ਇਹ ਸ਼ਿਕਾਰੀ ਹੈ, ਹੰਟਰ।
ਠੀਕ ਹੈ ਠੀਕ ਹੈ, ਓਕੇ ਓਕੇ ਪੈਂਟਰ, ਹਾਂਜੀ ਹਾਂਜੀ, ਬਹਿ ਜਾ ਬਹਿ ਜਾ ਬਹਿ ਜਾ।
ਇਹ ਇਹਦੀ ਮਦਰ ਵੀ ਹੰਟਰ ਹੈ, ਇਹਦਾ ਫਾਦਰ ਵੀ ਹੰਟਰ ਆ, ਹੰਟਿੰਗ ਕਰਦੇ ਆ।
ਓਕੇ ਓਕੇ, ਮੈਨੂੰ ਬਹੁਤ ਸ਼ੌਕ ਆ ਵੀ ਤਿੰਨ ਰੱਖਿਓ ਭਾਜੀ, ਤਾਂ ਮੈਂ ਦੇਖ ਕੇ ਆ ਗਿਆ ਮੈਂ। ਬਹਿ ਜਾ ਬਹਿ ਜਾ, ਬਾਏ। ਓਕੇ ਭਾਜੀ। 2 ਘੰਟੇ ਹੋ ਗਏ ਇੱਥੇ ਬੈਠਿਆਂ ਨੂੰ, ਲੱਗਦਾ ਸੀ ਅੱਧਾ ਘੰਟਾ ਕਹਿੰਦੇ ਸੀ ਲੱਗਣਾ ਹੈ। ਬਾਕੀ ਦੇਖਦੇ ਆ, ਵੇਟ ਕਰਦੇ ਆ। ਟ੍ਰੈਫਿਕ ਇੰਨਾ ਟੂ ਮੱਚ ਟ੍ਰੈਫਿਕ ਆ ਯਾਰ। ਕੁੱਤਾ ਉਹ ਫੀਮੇਲ ਦੇਖੋ ਕਿੰਨੀ ਸਿਆਣੀ ਸੀ, ਪੈਂਟਰ ਸੀ ਬਾਈ ਕਹਿੰਦਾ ਡਾਕਟਰ ਕੋਲ ਲੈ ਕੇ ਆਏ ਸੀ ਟੀਕਾ ਲਵਾ ਕੇ। ਤੇ ਮੈਨੂੰ ਯਾਰ ਬਹੁਤ ਘੱਟ ਲੱਗਦੇ ਨਾ, ਬਹੁਤ ਪਿਆਰ ਹੈ ਮੈਨੂੰ ਫੀਮੇਲ ਨਾ ਡੌਗਸ ਨਾਲ। ਸ਼ੁਰੂ ਤੋਂ ਮੈਂ ਪੈਟ ਲਵਰ ਆ, ਛੋਟੇ ਹੁੰਦੇ ਤੋਂ ਮੈਂ ਯਾਨੀ ਡੌਗ ਰੱਖਦਾ, ਡੌਗ ਲਵਰ ਆ। ਹੁਣ ਵੀ 2-3 ਆਪਣੇ ਕੋਲ, ਇੱਕ ਰੈਂਬੋ ਆ, ਇੱਕ ਰੌਕੀ ਨਵਾਂ ਲਿਆਂਦਾ ਤੇ ਇੱਕ ਭੂਰਾ, 3-4 ਆ ਵੈਸੇ ਰੱਖਿਓ ਪਰਸਨਲੀ 2 ਆ ਹੁਣ ਮੈਂ, ਹੈਂ। ਤੇ ਬਹੁਤ ਪਿਆਰ ਆ ਯਾਰ ਮੈਨੂੰ, ਸੋਹਣੇ ਬਹੁਤ ਲੱਗਦੇ ਯਾਰ। ਗੱਲ ਮੁੱਕ ਦੀ ਗੱਲ ਇਹ ਆ ਹਨਾ, ਕਿਸੇ ਕਿਸੇ ਨੂੰ ਸ਼ੌਂਕ ਹੁੰਦਾ, ਦੱਸਿਓ ਕਿਹਨੂੰ ਕਿਹਨੂੰ ਸ਼ੌਂਕ ਆ ਡੌਗਸ ਦਾ, ਪੈਟ ਲਵਰ ਕੌਣ ਕੌਣ ਮੇਰੇ ਵਾਂਗੂ। ਤੇ ਤਾਂ ਮੈਂ ਸ਼ਾਰਟ ਲੈ ਲਿਆ ਯਾਰ, ਪੇਂਟਰ ਸੀ ਉਹ, ਫੀਮੇਲ ਸੀ ਕੁੱਤੀ, ਤਾਂ ਬਾਈ ਕਹਿੰਦਾ ਟੀਕਾ ਲਵਾ ਕੇ ਲਿਆਇਆ, ਤਾਂ ਮੈਨੂੰ ਯਾਰ ਸੋਹਣੀ ਬਹੁਤ ਲੱਗੀ, ਹੱਥ ਹੁੱਥ ਲਾਇਆ, ਬਹੁਤ ਫਰੈਂਕਲੀ ਜਿਹੀ ਸੀ, ਪਿਆਰ ਜਤਾਉਂਦੀ ਸੀ।
ਤੇ ਰੱਬ ਦੀ ਇੰਨੀ ਕੁ ਮਿਹਰ ਹੈ, ਮੈਨੂੰ ਅੱਜ ਤੱਕ ਕੋਈ ਚਾਹੇ ਬੜਾ ਚਾਹੇ ਛੋਟਾ ਕੁੱਤਾ ਆ, ਕੋਈ ਵੈਸੇ ਪਿਆ ਨਹੀਂ, ਇੱਕ ਅੱਧਾ ਹੀ 100 ਚੋਂ ਇੱਕ ਅੱਧਾ ਹੀ ਪਿਆ ਹੋਊਗਾ, ਨਹੀਂ ਤਾਂ ਮੈਂ ਹਰੇਕ ਨੂੰ ਜਾ ਕੇ ਹੱਥ ਲਾਏ ਲੈਂਦਾ, ਹਰੇਕ ਨਾਲ ਪੰਗਾ ਲੈ ਲੈਂਦਾ। ਬਾਕੀ ਇੱਥੇ ਯਾਰ ਆਵਾਜ਼ ਥੋੜ੍ਹੀ ਘੱਟ ਆਉਂਦੀ ਹੋਣੀ, ਸੌਰੀ ਆ। ਇੱਕ ਮਾਈਕ ਲੈਣਾ ਯਾਰ, ਕਿ ਮਾਈਕ ਮੰਗਾਉਣਾ। ਬੇ ਮਿੱਤਰਾ ਕਹਿੰਦੇ ਵਿਹਲੇ ਹੋ ਗਏ ਆ, ਸਵਾਰੀ ਦਾ ਫੋਨ ਆ ਗਿਆ, ਕਹਿੰਦੇ ਕੰਮ ਕੁਮ ਹੋ ਗਿਆ, ਗੱਡੀ ਲਿਆਓ। ਮੈਂ ਕਿਹਾ ਜੀ ਆ ਗਏ ਜੀ। ਤੇ ਗੱਡੀ ਆਣੀ ਆ ਉੱਪਰੋਂ ਘੁੰਮ ਕੇ, ਉੱਥੋਂ ਮੈਂ ਯੂ ਟਰਨ ਲੈ ਨਹੀਂ ਸਕਦਾ ਸੀ ਕਿਉਂਕਿ ਚਲਾਨ ਹੋਣਾ ਹੈ। ਰੂਲ ਫੋਲੋ ਕਰਨੇ ਚਾਹੀਦੇ ਆਪਾਂ ਇੱਕ ਇੱਕ ਕਰਕੇ ਵੀ ਯਾਰ, ਸਾਰੇ ਜਾਣੇ ਜੇ ਰੂਲ ਫੋਲੋ ਕਰਾਂਗੇ ਨਾ ਤਾਂ ਆਪਣਾ ਪੰਜਾਬ ਇੰਡੀਆ ਸੁਧਰ ਜਾਊਗਾ। ਰੂਲ ਆਪਾਂ ਫੋਲੋ ਕਰਦੇ ਨਹੀਂ, ਫਿਰ ਆਪਾਂ ਦੋਸ਼ ਦਿੰਦੇ ਹਾਂ ਮੁਲਾਜ਼ਮਾਂ ਨੂੰ, ਹੈ ਨਾ, ਵੀ ਚਲਾਨ ਅਗਲਿਆਂ ਦੀ ਡਿਊਟੀ ਅਗਲੇ ਨੇ ਕਰਨਾ ਹੀ ਆ। ਤੇ ਹੁਣ ਮੈਨੂੰ 2-2.5 ਕਿਲੋਮੀਟਰ ਪੈ ਜਾਣੇ, ਪਰ ਮੈਂ ਹੈ ਨਾ ਚੌਂਕ ਤੋਂ ਹੀ ਟਰਨ ਲੈ ਕੇ ਆਊਂਗਾ, ਉੱਥੋਂ ਰੋਂਗ ਸਾਈਡ ਨਹੀਂ ਮੈਂ ਲੈ ਕੇ ਗਿਆ, ਤਾਂ ਕੋਈ ਫਰਕ ਨਹੀਂ ਪੈਣਾ ਮੇਰਾ ਭਰਾ। ਕਾਹਲੀ ਨਾ ਕਰਿਆ ਕਰੋ ਯਾਰ, ਹੈ ਨਾ, ਰੂਲ ਫੋਲੋ ਕਰਕੇ ਹੀ ਚੱਲਿਆ ਕਰੋ। ਤੇ ਸਵਾਰੀ ਨੇ ਮੈਂ ਕਹਿ ਗਿਆ ਮੈਂ ਆਪੋਜ਼ਿਟ ਸਾਈਡ ਖੜ੍ਹ ਜਾਓ ਜਿੱਧਰ ਨੂੰ ਜਾਣਾ ਹੈ ਆਪਾਂ। ਤੇ ਆਪਾਂ ਆ ਗਏ 2 ਮਿੰਟ, ਮੈਂ ਪੂਰਾ ਆ 1.5 ਕਿਲੋਮੀਟਰ ਆ ਗਿਆ, ਮੈਂ ਪੂਰਾ 1.5 ਕਿਲੋਮੀਟਰ ਜਾ ਕੇ ਹੁਣ ਮੂਹਰੇ ਕੱਟ ਆ, ਇੱਥੋਂ ਯੂ ਟਰਨ ਲੈ ਕੇ ਜਾਊਂਗਾ ਸਾਹਮਣੇ ਲਾਈਟਾਂ। ਲੈ ਮਿੱਤਰਾ ਯੂ ਟਰਨ ਲੈ ਲਿਆ ਤੇ ਸਵਾਰੀ ਖੜ੍ਹੀ ਆਪਣੀ ਵੇਟ ਕਰਦੀ। ਮੈਂ ਕਿਹਾ 2 ਮਿੰਟ ਆ ਗਿਆ, 2 ਮਿੰਟ ਖੜ੍ਹ ਜਾਓ। ਇਹ ਕਹਿੰਦੇ ਏਅਰ ਬੈਗ ਵਾਲਾ ਨਾ ਉਹ ਰੀਬਨ ਜਿਹਾ ਪੈਣਾ ਆ, ਹੌਰਨ ਇੱਥੋਂ ਚੱਲਦਾ ਨਹੀਂ ਹੈਗਾ, ਹੌਰਨ ਥੱਲੇ ਸੁੱਚ ਲੱਗਿਆ ਉੱਥੋਂ ਹੀ ਚੱਲਦਾ, ਉਹ ਵੀ ਮੰਗਾਇਆ ਵਾ ਦੀਪੇ ਭਰਾ ਤੋਂ, ਮੈਂ ਮੰਗਾ ਕੇ ਯਾਰ ਪਾ ਦੇ, ਕਿਉਂਕਿ ਮੋੜ ਮੋੜ 'ਤੇ ਬੜਾ ਯਾਰ ਦਿੱਕਤ ਆਉਂਦੀ, ਹੌਰਨ ਇੱਥੋਂ ਵੱਜਦਾ ਨਹੀਂ, ਥੱਲੇ ਆ ਦੇਖੋ ਥੱਲੇ ਸੁੱਚ ਲਵਾਇਆ ਵਾ, ਉੱਥੋਂ ਹੀ ਵੱਜਦੇ ਹੌਰਨ। ਇਹ ਬੜੀ ਯਾਰ ਦਿੱਕਤ ਆਉਂਦੀ ਹੈ, ਪਲੇਨ 'ਤੇ ਚੱਲੀ ਜਾਂਦਾ ਤੇ ਮੇਰੇ ਤਾਂ ਹੱਥ ਲੱਗ ਗਏ ਗੱਡੀ ਦਾ ਕੰਮ ਹੀ ਹੋਣੀ ਚੰਦ ਹੋਣੀ ਲੱਗ ਜਾਂਦੇ, ਬਹੁਤ ਔਖਾ ਹੁੰਦਾ ਆ। ਤੇ ਵੀ ਮੈਂ ਕਿਹਾ ਕੰਮ ਕਰਵਾ ਦਈਏ ਜਾ ਕੇ। ਹੈਂ 2000 ਦਾ ਖਰਚਾ ਮੇਰੇ ਵੀਰੋ ਵੀ, 2000 ਰੁਪਏ ਦਾ। ਅੱਜ ਯਾਰ ਮੂਡ ਜਿਹਾ ਬੜਾ ਆਫ ਕਰਤਾ ਉਹ ਸਵਿਫਟ ਵਾਲੇ ਨੇ, ਬਾਈ ਨੇ, ਹੈ ਨਾ। ਪਰ ਕੋਈ ਜਾਣ ਕੇ ਤਾਂ ਕਰਦਾ ਨਹੀਂ ਹੁੰਦਾ, ਪਰ ਯਾਰ ਡਰਿੰਕ ਐਂਡ ਡਰਾਈਵ ਕਿਉਂ ਕਰਦੇ ਆ ਰੋਡ ਦੇ ਉੱਪਰ ਯਾਰ, ਤੁਸੀਂ ਕਿਉਂ ਕਰਦੇ ਇਹ ਕੰਮ ਹੈ? ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਿਉਂ ਕਰਦੇ ਆ? ਮੇਰੀ ਹੱਥ ਜੋੜ ਕੇ ਰਿਕੁਐਸਟ ਆ ਪ੍ਰਸ਼ਾਸਨ ਨੂੰ, ਇੱਦਾਂ ਦੇ ਬੰਦਿਆਂ 'ਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਜਿਹੜੇ ਦਾਰੂ ਪੀ ਕੇ ਡਰਿੰਕ ਐਂਡ ਡਰਾਈਵ ਕਾਰ ਕਰਦੇ ਆ ਰੋਡ 'ਤੇ, ਡਰਿੰਕ ਪੀ ਕੇ ਨਾ ਮਤਲਬ ਡਰਾਈਵ ਕਰਦੇ ਆ ਯਾਰ, ਹੈ ਨਾ। ਉਹ ਖਾਮ ਖਾਏ 2500 3000 ਦਾ ਨੁਕਸਾਨ ਮੇਰਾ ਕਰ ਗਿਆ ਯਾਰ, ਖਾਮ ਖਾਏ 1000 1500 ਬਚਣਾ। ਤੇ ਫਾਈਨਲੀ ਉਸੇ ਚੌਂਕ 'ਤੇ ਆ ਗਿਆ ਮੁੜ ਕੇ, ਇੱਥੇ ਲੱਗੀ ਉਸੇ ਰਾਣੀ ਤੋਂ। ਸਵਾਰੀ ਦਾ ਫੋਨ ਆ ਗਿਆ ਪਾਸਪੋਰਟ ਆਫਿਸ ਦੇ ਸਾਹਮਣੇ, ਕਹਿੰਦੇ ਏਜੰਸੀ ਦੇ ਸਾਹਮਣੇ ਖੜ੍ਹੇ ਆ, ਹੈਂ। ਤੇ ਕਹਿੰਦੇ ਜਿੱਧਰ ਜਾਣਾ ਉੱਧਰਲੀ ਸਾਈਡ ਆ ਕੇ ਖੜ੍ਹ ਗਿਆ ਰੋਡ ਕ੍ਰੋਸ ਕਰਕੇ। ਮੈਂ ਕਿਹਾ ਯਾਰ ਧਿਆਨ ਨਾਲ ਚਲਾਇਆ ਕਰੋ, ਆਟੋ ਵਾਲੇ ਆਪਣੇ ਭਰਾ ਆ, ਚਲੋ ਸਾਰੇ ਤੁਸੀਂ ਵੀ ਧਿਆਨ ਨਾਲ ਚਲਾਇਆ ਕਰੋ ਯਾਰ, ਹੈ ਨਾ, ਦੂਜਾ ਨਾ ਕਰਿਓ, ਕਾਹਲੀ ਨਾ ਕਰਿਆ ਕਰੋ। ਗੱਡੀ ਫੇਰ ਟੱਕਰ ਗਈ ਉਹ, ਪਰ ਬੰਦਾ ਹੋਰ। ਇੱਕ ਬਾਬਾ ਹੋਰ ਆ ਗਿਆ।
ਸੇਵਾ ਚਾਹ ਪੀਣੀ ਹੈ।
ਬਾਬਾ ਯਾਰ ਚਾਹ ਕਿੰਨੇ ਕਿੰਨੇ ਕੁ ਦਈਏ, ਕਿੰਨੇ ਕੁ ਦਈਏ ਚਾਹ?
ਜੀਂਦਾ ਰਹਿ ਜਾ, ਕੰਮ ਬਣ ਜਾਣਾ।
ਜਿਹੜੇ ਬਾਬੇ ਹੁੰਦੇ ਤਾਂ ਚਾਹ ਪਿਲਾਉਂਦੇ ਹੁੰਦੇ, ਪੀਂਦੇ ਨਹੀਂ ਹੁੰਦੇ। ਕੈਮਰੇ ਮੂਹਰੇ ਨਹੀਂ ਖੜਦੇ ਫੇਰ ਬਾਬੇ। ਦੋ ਮੈਨੂੰ ਜਲੰਧਰ ਟੱਕਰੇ ਉੱਥੇ, ਕਹਿੰਦੇ ਤੂੰ ਸ਼ੌਂਕੀਆਂ ਬਹੁਤਾ ਤੇ ਬਾਹਰ ਜਾਣਾ। ਜਿੱਦਾਂ ਮੈਂ ਕੈਮਰਾ ਔਨ ਕੀਤਾ, ਇਹਨੂੰ ਬੰਦ ਕਰ, ਇਹਨੂੰ ਬੰਦ ਕਰ, ਨਾਲੇ ਨੱਠ ਲੈ। ਲੈ ਵੇ ਮਿੱਤਰਾ, ਫਾਈਨਲੀ ਸਵਾਰੀ ਹੁਣੀ ਛੱਡਤੇ ਆ, 2:45 ਹੋ ਗਏ ਆ।
ਤੇ ਤੇਲ ਪਵਾ ਲਈਏ ਪਹਿਲਾਂ ਗੱਡੀ 'ਚ, ਤੇਲ ਪਵਾ ਕੇ ਗੱਡੀ ਖੜੀ ਕਰ ਦਈਏ ਘਰੇ ਤੇ ਕ੍ਰਿਸਟਾ ਚੱਕ ਕੇ ਉਹਦਾ ਮਾੜਾ ਮੋਟਾ ਛੰਗਣ ਮੰਗਣ ਕਰਾ ਲਈਏ ਅੱਜ ਹੈ। ਤੇ ਹੁਣ ਤਾਰੇ ਤੂਰੇ ਤਾਕੀਆਂ ਲਵਾਉਣੇ, ਇੱਕ ਰੇਡੀਅਮ ਦਾ ਕੰਮ ਕਰਾਉਣਾ। ਮੈਂ ਪਹਿਲਾਂ ਪਾਈਏ ਤੇਲ, ਉਹਦੇ ਬਾਅਦ ਚੋਂ ਕਰਾਉਂਦੇ ਸਾਰਾ ਕੰਮ। ਲੈ ਵੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਘਰੇ ਬੈਠੇ ਸੀਗੇ, ਅੱਜ ਹੈਗਾ ਆਪਣਾ ਜਿੱਦਾਂ ਕਿ ਜਨਮ ਦਿਨ ਹੈ, ਤੁਸੀਂ ਸਾਰੇ ਭਰਾਵਾਂ ਨੇ ਨਾ ਹੈਪੀ ਵਾਲਾ ਬਰਥਡੇ ਆ, ਸਾਰੇ ਭਰਾਵਾਂ ਨੇ ਵਿਸ਼ ਕੀਤਾ, thank you so ਮੱਚ। ਜਿਹੜੇ ਭਰਾ ਦਾ ਰਿਪਲਾਈ ਵੀ ਨਹੀਂ ਕਰ ਹੋਇਆ ਉਹਲੇ ਵੀ ਯਾਰ ਸੌਰੀ ਆ। ਤੇ ਮੈਂ ਨਾ ਯਾਰ ਮਨਾਉਂਦਾ ਮਨਾਉਂਦਾ ਹੈ ਨਹੀਂ ਤਾਂ ਜਨਮ ਦਿਨ ਮੈਨੂੰ ਬਿਲਕੁਲ ਸ਼ੌਂਕ ਹੈ ਨਹੀਂ, ਪਰ ਆਪਣੇ ਭਰਾ ਧੱਕੇ ਨਾਲ ਕੇਕ ਲੈ ਕੇ ਆ ਗਏ ਆ। ਹੁਣ ਕਾਮਾ ਬਾਈ ਆਪਣਾ ਤੇ ਆਪਣਾ ਜਸਵੀਰ ਸਿੰਘ ਜੱਸਾ ਬਾਈ ਤੇ ਆਪਣਾ ਚੰਦ ਬਾਈ, ਤੇ ਹੁਣ ਬਾਈ ਸਾਡੇ ਕੇਕ ਲੈ ਕੇ ਆ ਗਏ ਆ।
ਤੇ ਹੁਣ ਖੜਾ ਨਾ ਨਹੀਂ, ਕਿੱਦਾਂ
ਹੁਣ ਕਿੱਦਾਂ ਨਾ ਕਰੀਏ ਕਿ ਮੈਨੂੰ ਵੀ ਸ਼ੌਂਕ ਹੈ ਨਹੀਂ,
ਹੁਣ ਤਾਂ ਕੱਟਣਾ।
ਕਿੱਦਾਂ
ਨਾ ਤਾਂ ਹੈਗਾ ਭਾਈ ਨੂੰ ਸ਼ੌਂਕ ਇਹਨੇ ਇਹ ਬਣਾਦਾ, ਨਾ ਮੈਨੂੰ ਸ਼ੌਂਕ ਆ ਸੱਚੀ ਭਾਜੀ ਹਨਾ।
ਹਾਂ ਬਿਲਕੁਲ,
ਸਾਨੂੰ ਕਿਹੜਾ ਹੈਗਾ
ਅੱਜ
ਮਨਾਣੇ ਤਾਂ ਅਸੀਂ ਵੀ ਘੱਟੇ ਯਾਰ, ਇੱਕ ਦੂਜੇ ਨਾਲ ਪਾ ਜਾਂਦਾ ਯਾਰ।
31-32 ਸਾਲ ਦੀ ਉਮਰ ਹੋ ਗਈ, ਪਰ ਕਦੇ ਸ਼ੌਂਕ ਜਿਹਾ ਹੈ ਨਹੀਂ। ਪਰ ਹੁਣ ਭਰਾ ਇੰਨੇ ਮਾਣ ਨਾਲ ਲੈ ਕੇ ਆਇਆ, ਮੈਂ ਕਿਹਾ ਨਾਲੇ ਬਲੌਗ ਬਣਾਉਂਦੇ ਆ, ਨਾਲੇ ਇੰਜੋਏ ਕਰਦੇ ਆ।
ਹਾਂ
ਕੋਈ ਮਨ ਮੂਨ ਸੀਗਾ ਨਹੀਂ ਯਾਰ, ਮੈਂ ਕੋਈ ਮਨ ਨਹੀਂ ਸੀਗਾ ਬਿਲਕੁਲ, ਸੱਚੀ ਕੰਮ ਹੈ ਬਿਲਕੁਲ।
ਭਰਾਵਾ। ਤਾਂ ਫਿਰ ਠੀਕ ਆ, ਠੀਕ ਆ, ਓਕੇ, ਇਹਨੂੰ ਕਰੋ ਬੰਦ।
ਹਨਾ। ਇੱਕ ਵਾਰੀ ਮਨਾਇਆ ਸੀਗਾ, ਉਹ ਵੀ 3 ਸਾਲ ਪਹਿਲਾਂ, ਉਹ ਵੀ ਕੋਈ ਮਤਲਬ ਮਨ ਕਰ ਗਿਆ ਸੀ ਤਾਂ ਮਨਾ ਲਿਆ, ਨਹੀਂ ਤਾਂ ਛੋਟਾ ਹੁੰਦਾ ਮੈਂ 15 ਸਾਲ ਤੱਕ ਮਨਾਇਆ, 15 ਸਾਲ ਤੱਕ।
ਅੱਛਾ ਭਰਾਵਾ, ਅਸੀਂ ਅੱਜ ਆ ਕੇ ਅੱਜ ਮਨ ਕਰਦਾ ਨਹੀਂ।
ਨਹੀਂ ਚੱਲ ਖੁਸ਼ੀ ਦਾ ਬੰਦਾ ਬਹਿ ਲੈਂਦਾ ਯਾਰ, ਹਨਾ, ਖੁਸ਼ੀ ਤੇ ਹੀ ਆਉਂਦਾ ਕੋਈ ਬੰਦਾ ਹੁੰਦਾ ਵੀ ਯਾਰ।
ਹਾਂ ਬਿਲਕੁਲ ਬਿਲਕੁਲ, ਹੁਣ ਗੱਲਾਂ ਬਾਤ ਸਹੀ ਗੱਲ ਆ, ਖੁਸ਼ੀ ਨਾਲ ਆਉਂਦਾ। ਤੇ ਭਰਾ ਇੰਨੇ ਮਨ ਨਾਲ ਲੈ ਕੇ ਆਇਆ, ਨਾਲੇ ਮੈਂ ਗੱਲਾਂ ਬਾਤਾਂ ਕਰਨ, ਨਾਲੇ ਦੁੱਖ ਸੁੱਖ ਸ਼ੇਅਰ ਕਰਦੇ। ਇੱਕ ਆਹ ਕੈਂਚੀ ਚੱਕੀ ਫਿਰਦਾ, ਦਰਜੀ ਬਣ ਗਿਆ, ਕਿਉਂਕਿ ਕੁੜਤੇ ਪਜਾਮੇ ਸੀਨ ਲੱਗ ਪਿਆ ਕਿਸੇ ਨੇ।
ਯਾਰ ਕਾਹਨੂੰ ਇੱਥੇ ਗੰਦ ਪਾਈ ਜਾਂਦਾ ਨੇਪਾਲੀ ਇਹਦਾ ਕੋਈ ਚੀਜ਼ ਲੈ ਪਹਿਲਾਂ ਬੰਦ ਦਾ ਤੂੰ ਬਿੱਲਾਂ ਦੇਣ ਵਾਲਾ ਕੰਮ ਕੀਤਾ ਯਾਰ।
ਇਹ ਉਹ ਖਿੱਲਾਂ ਦਾ ਪੈਕਟ ਲੈ ਕੇ ਮੈਂ ਲਿਆਂਦਾ ਵਾ, ਖਿੱਲਾਂ ਦਾ ਪੈਕਟ ਨਹੀਂ ਦਿੰਦਾ, ਪਾਣਾ ਪਾਣਾ।
ਹੋਰ
ਤੇ ਚੱਲ ਨਾਲੇ ਮੈਂ ਕਿਹਾ ਦੁੱਖ ਸੁੱਖ ਸਾਂਝੇ ਕਰਨ, ਨਾਲੇ ਗੱਲਾਂ ਬਾਤਾਂ ਕਰਨ, ਨਾਲੇ ਚਿੱਲ ਕਰਦੇ, ਨਾਲੇ ਕੇਕ ਕੱਟਦੇ ਆ। ਭਰਾ ਇੰਨੇ ਮਾਣ ਨਾਲ ਲੈ ਕੇ ਆਇਆ ਕੇਕ ਹੈ।
ਨੌ ਵੀ ਕੱਟੇ ਮੈਂ ਨਾਲੇ ਅੱਜ।
ਤੇ ਹੁਣ ਕਰਦੇ ਆ ਜੰਕਸ਼ਨ ਮੜੇ ਭਾਈ, ਜੰਕਸ਼ਨ ਜੰਕਸ਼ਨ
ਚਲੋ ਚਲੋ ਚਲੋ
ਚੱਲ ਚੱਲ ਕਾਰ ਖੋਲ ਇਹਨੂੰ।
ਜੰਕਸ਼ਨ।
ਆ ਜਾ ਬਈ, ਹੋਰ ਇਹਨੂੰ ਕਿੱਦਾਂ ਖੋਲਣਾ?
ਵੇ ਖੋਲੋ, ਵੇ ਖੋਲੋ, ਕਿੱਦਾਂ ਖੋਲਣਾ ਤੁਸੀਂ ਖੋਲਣਾ।
ਅੰਦਰ ਯਾਦ ਉਰਿਆ ਖੋਲ ਸਕਦਾ ਤੈਂ ਰੱਖਿਆ ਵਾ
ਪੁੱਠਾ ਤਾਂ ਨਹੀਂ ਰੱਖਿਆ ਹੋਇਆ ਏਦਾਂ
ਆਹੋ ਪੁੱਠਾ
ਤੈਂ ਹੀ ਪਾਲਿਆ ਫੜਿਆ ਵਾ
ਨਹੀਂ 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 ਯਾਰ, ਸਿੱਧਾ ਹੀ ਆ।
ਸਿੱਧਾ ਹੀ ਆ, ਸਿੱਧਾ ਹੀ ਆ। ਉਹ ਤੇਰਾ ਭਲਾ ਹੋਵੇ ਸੋਲ ਜੱਸਾ 9645 ਵੀ ਲਿਖਾਤਾ ਮੇਰੇ ਵੀਰੋ।
ਪਹਿਲਾਂ ਦੇਖ ਲੈ।
ਹਾਂ, ਤੇ ਸ਼ੁਰੂ ਤੇ ਆਦਤ ਹੀ ਆ, ਤੈਨੂੰ ਪਤਾ
ਆਹ ਕੀ ਲਿਖਾਤਾ ਕਹਿੰਦੇ, ਇਹ ਮੈਨੂੰ ਲੱਗਦਾ ਦਿਮਾਗ ਇਸ ਬੰਦੇ ਦਾ ਹੀ ਆ ਇਹ, ਇੱਧਰ ਨੂੰ ਇਹੋ ਹੀ ਗਿਆ ਹੋਣਾ, ਇਹੋ ਹੀ ਕੰਮ ਕਰਦਾ ਹੋਣਾ ਇੱਧਰ ਨੂੰ।
ਓਏ ਇਹ ਤਾਂ ਹੋਰੇ ਕੋ ਖਾਣ ਨੂੰ ਕਹਿੰਦਾ ਸੀ, ਤੂੰ ਛੱਡ ਦੇ ਗੱਲਾਂ।
ਸ਼ੁਰੂ ਤੇ ਆਦਤ।
ਲੈ ਗਲਤ
ਹਾਂ
ਚੱਕ
ਚੀਜ਼ ਕਹਿੰਦਾ ਸੀ, ਮਾੜੀ ਸਨੈਪਚੈਟ ਦੀ ਪਾ ਦਈਏ 9645।
ਇੱਕ ਮਿੰਟ ਖੜ ਜਾ, ਮੈਂ ਵੀ ਪਾ ਦੇਣਾ ਸਨੈਪਚੈਟ।
ਇੱਕ ਮਿੰਟ, ਮਾੜੀ ਸਨੈਪਚੈਟ ਵੀ ਪਾ ਦਈਏ ਮੇਰਾ ਭਰਾ।
ਮੇਰੇ ਵਾਲੇ ਤੇ ਹੀ ਪਾ ਦਿਓ ਯਾਰ,
ਸਨੈਪਚੈਟ ਤੇ ਵੀ ਸਾਨੂੰ ਫੋਲੋ ਕਰ ਲਿਆ ਕਰੋ ਮੇਰਾ ਭਰਾ SohaljassYT ਹੈ।
ਇਹਨੂੰ ਪਾਉਣੀਆਂ ਨਹੀਂ ਆਉਂਦੀਆਂ।
ਤੇ thank you ਯਾਰ ਬਾਬਿਓ, ਲਵ you. ਰੱਬ ਸਾਰਿਆਂ ਨੂੰ ਇਦਾਂ ਦੇ ਭਰਾ ਦੇਵੇ ਯਾਰ ਹੈ, ਜਿਹੜਾ ਇੰਨਾ ਪਿਆਰ ਕਰਦੇ ਆ।
ਉਹ ਖੜ ਜਾ ਬੀਬੀ, ਸਾਹ ਤਾਂ ਲੈ ਲਾ।
ਤੇ ਉਹ ਸਨੈਪਚੈਟ ਚੱਲ ਪਈ ਯਾਰ, ਸਨੈਪਚੈਟ ਸਨੈਪਾਂ ਪੈਣ ਲੱਗ ਪਈਆਂ ਕਹਿੰਦੇ ਮੇਰੇ ਵੀਰੋ, ਸਨੈਪਾਂ ਹੈ।
ਖੜ ਜਾ ਬੀਬੀ, ਸਾਹ ਤਾਂ ਲੈ।
ਕਰ ਦੇਣਾ।
ਲੈ ਵੇ ਮੇਰੇ ਵੀਰੋ,
ਓਹੋ ਇਹਨੂੰ ਪਹਿਲਾਂ ਉੱਧਰਲੇ ਪਾਸੇ ਕਰ ਯਾਰ।
ਕੌਣ
ਉਹ ਕਿੱਧਰ ਨੂੰ ਕਿਆ ਕਰੀ ਜਾਂਦੇ ਸਾਡੇ ਬੰਦੇ ਯਾਰ ਸਿਰੇ ਯਾਰ।
ਕਿਆ ਕੌਣ ਡਰਦਾ ਹੁੰਦਾ ਮੇਰੇ ਕੋਲ?
ਹਾਏ ਹਾਏ ਹਾਏ, ਕੇਕ
ਮੈਂ ਤਾਂ ਆਪਣੀਆਂ ਹੱਥਾਂ ਮੈਂ ਸਪੈਸ਼ਲ ਲੈ ਕੇ ਆਇਆ।
ਅੱਜ ਮੇਰੇ ਭਰਾ ਦਾ ਹੈਗਾ ਜਨਮ ਦਿਨ, ਜਨਮ ਦਿਨ ਮਨਾਉਣ ਲੱਗੇ।
ਸਨੈਪਚੈਟਾਂ ਚੱਲਦੀਆਂ, ਕੇਕ ਦੇਖੋ, ਕੇਕ ਦਾ ਨਾਮ ਦੇਖੋ ਕਿਹੜਾ ਲਿਖਾ ਕੇ ਲਿਆਏ। ਲੈ ਵੇ ਮੇਰੇ ਵੀਰੋ, ਪੱਖਾ ਬੰਦ ਕਰ ਦਈਏ ਕਿ ਰਹਿਣ ਦਈਏ?
ਬਸ ਬਸ ਇੰਨੀ ਕੁ ਲਾ ਦੇ ਹੁਣ ਭੈਣ ਯਾਰ, 35 ਲਾਣੀ ਜਿੰਨੀ
ਪੱਖਾ ਬੰਦ ਕਰ ਲੈ ਪਹਿਲਾਂ, ਡੱਬੀ ਲੈ ਗਿਆ।
ਗਰਮੀ ਚ ਬੈਠਾਂਗੇ, ਤੀਲਾਂ ਡੱਬੀ ਵੀ ਲੈ ਕੇ ਮੈਂ ਲੈਟਰ ਨਾ ਲਿਆਵਾਂ।
ਡੱਬੀ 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 ਲੈ ਗਿਆ, ਡੱਬੀ ਲੈ ਗਿਆ ਡੱਬੀ।
ਮੈਂ ਤਾਂ ਇਹੀ ਦੱਸੇ
ਓਏ ਹੋਏ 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 ਓਏ ਹੋਏ ਹੋਏ।
ਬਸ ਛੇਤੀ ਭਜਾ ਲੈ ਇੱਥੇ ਬਹਿ ਕੇ।
Happy birthday to
ਮੇਰੇ ਵੀਰੋ, thank you so
ਪਹਿਲਾਂ
you
much ਪਹਿਲਾਂ,
ਫੂਕ ਮਾਰ,
Jass Sohal.
ਫੂਕ ਮਾਰ, ਪਹਿਲਾਂ ਫੂਕ ਮਾਰ।
thank you so much ਯਾਰ, ਬਹੁਤ ਬਹੁਤ ਮੇਰੇ ਭਰਾਵਾਂ ਦਾ।
ਚੱਲ ਚੱਲ।
ਕਰ ਦਈਏ ਜੀ ਹੁਣ
ਹੋਰ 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 ਆ 9645 ਪੁੱਠਾ ਆ ਗਿਆ ਮੇਰੇ ਵੀਰਾ, ਸਿੱਧਾ ਕਰ ਲੈ ਇਹਨੂੰ, ਮੋਮਬੱਤੀਆਂ ਕੱਢ ਲੈ।
ਹੈਪੀ ਬਰਥਡੇ। ਲੈ
ਮੋਮਬੱਤੀਆਂ ਕੱਢ ਕੇ ਏਦਾਂ ਚੱਲਣ ਨੇ ਮੋਮਬੱਤੀਆਂ ਪਹਿਲੇ
ਓਹੋ
ਉਹ ਪਹਿਲਾਂ ਲਾ
ਲਾ
ਚੱਲਣ ਦੇ ਮੋਮ ਵੀ ਆ ਵੀ ਦੇਖ ਲਓ, ਆ ਵੀ ਦੇਖ ਲਓ, ਆ ਵੀ ਆਇਆ ਵਾ।
ਦੀ, ਕੱਢੋ ਕੱਢੋ, ਪਹਿਲਾਂ ਮੈਂ ਨਾ ਕੱਢ ਦੇ, ਕੱਢ ਕੱਢ ਦੇ, ਕੱਢ ਆ ਵੀ ਇੱਧਰੋਂ।
ਲੈ ਮੈਂ ਮੋਮਬੱਤੀਆਂ ਵੀ ਉਹ ਵਿੱਚ, ਆਹ ਮੋਮਬੱਤੀਆਂ ਮੈਂ ਵਿੱਚੇ ਖਾ ਖੂ ਲੈਣੀਆਂ ਹੁਣ ਇਹ ਵੀ।
ਨਹੀਂ ਨਹੀਂ, ਚਾਹੀਦੀਆਂ ਚਾਹੀਦੀਆਂ, ਹਲਕਾ ਜਿਹਾ ਮੋਮ ਵੀ ਖਾਣਾ ਚਾਹੀਦਾ।
ਇਹ ਵੀ ਕੱਢ ਲਾ। ਹਾਂ, ਕੱਢ ਦਈਏ ਜੀ।
ਕੱਟ ਦੋ। Happy birthday to you, happy birthday to you.
Thank you so much, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। Thank you, thank.
ਕਾਕਾ ਕਿੰਨੇ ਸਾਲ ਦਾ ਹੋ ਗਿਆ?
ਮੈਂ ਅੱਜ ਹੋ ਗਿਆ ਬਾਬੇ ਸੁੱਖ ਨਾਲ ਓਏ ਹੋਏ 32 ਸਾਲਾਂ ਦਾ। ਹਾਂ ਹਾਂ,
ਹਾਂ ਨਹੀਂ, 32 ਸਾਲਾਂ 'ਚ ਖੱਟਿਆ ਗਿਆ ਤਾਂ ਜ਼ਿੰਦਗੀ 'ਚ ਕਾਕਾ?
ਆ ਕਿੱਧਰੋਂ ਆਇਆ ਤੂੰ? ਕਿਆ ਕਰਨਾ ਹੁਣ? ਇਹ ਸ਼ੇਅਰ ਕਰਨਾ ਆ ਕਰਨਾ ਸੋਹਲਾ।
32 ਸਾਲਾਂ ਦਾ ਹੋ ਗਿਆ। ਆ ਗੱਬੇ ਗੱਬੇ ਵਾਲਾ ਦੱਸ ਦੋ, 32 ਸਾਲਾਂ ਦਾ ਹੋ ਗਿਆ।
ਨਹੀਂ, 32 ਸਾਲਾਂ 'ਚ ਤਾਂ ਖੱਟਿਆ ਗਿਆ ਬਈ।
ਲਓ ਜੀ, ਓਏ ਸਮਝਾ ਲਾ ਦੇ ਭਾਈ, ਧੱਕਾ ਨਹੀਂ ਹੈਗਾ।
ਤੇ ਕਾਕਾ 32 ਸਾਲਾਂ 'ਚ ਖੱਟਿਆ ਗਿਆ ਵਾ, ਮੈਨੂੰ ਪਹਿਲਾਂ ਦੱਸੋ।
ਬਹੁਤ ਕੁਝ ਖੱਟਿਆ, ਬਹੁਤ ਕੁਝ।
ਕੁਛ ਨਹੀਂ ਖੱਟਿਆ ਤਾਂ 32 ਸਾਲਾਂ 'ਚ।
Thank you, thank you so much ਮੇਰੇ ਭਰਾਵਾਂ ਸਾਰਿਆਂ ਦਾ। ਚੱਕੋ ਯਾਰ, ਆਪਣਾ ਸਾਡਾ ਦੇਸੀ ਕੰਮ, ਸਾਡਾ
ਪੱਖਾ ਚਲਾ ਲਓ।
ਆ ਭਾਈ ਮੋਮਬੱਤੀ ਬਈ, ਮੋਮਬੱਤੀਆਂ ਵੀ ਖਾ ਲੈ ਮਾੜੀ ਜੀਆਂ।
ਦੇਸੀ ਦੇਸੀ ਚੱਲਦਾ ਬਈ। ਮੋਮਬੱਤੀਆਂ ਵੀ ਖਾ ਲਈਆਂ, ਦੇਸੀ ਕੰਮ ਚੱਲਦਾ, ਚਮਚੇ ਚੁਮਚਿਆਂ ਦਾ ਕੰਮ ਸਾਡੇ ਪਾਸ ਨਹੀਂ ਹੈ।
ਆ ਲਓ ਜੀ, ਅਸੀਂ ਤਾਂ ਇੱਦਾਂ ਖਾਵਾਂਗੇ।
Thank you, thank you,
ਹਲਾ ਭਾਬੀ ਨੂੰ ਪਾ ਕੇ ਦਿਓ।
ਆ ਲੈ ਭਾਈ,
ਲਵ you ਸਾਰੇ ਭਰਾਵਾਂ ਨੂੰ ਯਾਰ, ਬਹੁਤ ਬਹੁਤ ਮਿਹਰਬਾਨੀ ਆ,
ਆ ਲੈ ਜੱਸ ਸੋਹਲ ਵੀ ਮੇਰੇ ਕੋਲੋਂ ਦੂਆ ਖਾਣ ਲੱਗਿਆ ਵਾ। ਆਹ ਕਿਆ ਕਹਿਣਾ,
ਮਾੜਾ ਮਾੜਾ ਕੱਟ ਲਓ, ਆਪਣਾ ਖਾ ਲਓ।
ਆ ਲਓ ਜੀ।
ਬਹੁਤ ਬਹੁਤ thank you ਮੇਰੇ ਭਰਾਵਾਂ ਦਾ।
ਬਾਕੀ ਉਹਦਾ
ਐਦਾਂ ਦੇ ਭਰਾ ਰੱਬ ਸਾਰਿਆਂ ਨੂੰ ਦੇਵੇ।
ਜਿਨੀ ਹੈਪੀ ਬਰਥਡੇ ਨਹੀਂ ਕਿਹਾ ਮੇਰਾ ਭਰਾ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ।
ਆ ਪੱਖਾ ਚਲਾ ਲਾ।
ਜਿਹਨੇ ਕਹਿ ਉਹਨਾਂ ਦਾ ਤਾਂ ਹੈਗਾ ਹੀ ਆ।
ਸਹੀ ਗੱਲ ਆ। ਬਾਕੀ ਬਹੁਤ ਖੁਸ਼ੀ ਹੋਈ ਯਾਰ ਸੱਚੀ, ਹਨਾ, ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ ਕਿ
ਆ ਸਾਡਾ ਜਿਸ ਅੱਜ ਜੰਮ ਕੇ
ਲੈ ਲਾ ਭਾਜੀ।
ਬਹੁਤ ਟਾਈਮ ਬਾਅਦ ਅੱਜ ਮਨਾਉਣ ਲੱਗੇ ਆ।
ਕਹਿੰਦਾ ਅੱਜ ਬਹੁਤ ਖੁਸ਼ੀ ਹੋਈ ਮੈਨੂੰ ਜੰਮ ਕੇ। ਦੱਸ ਇਹ ਕਿਹੜੀ ਗੱਲ ਕਰ,
ਇਹਨੇ ਲੱਸੀ ਕਰਨੀ ਹੁੰਦੀ ਬਾਬੇ ਨੇ ਬਲੌਗ 'ਚ ਲੱਸੀ ਕਰੀ।
ਤੈਂ ਕਿਹਾ ਨਹੀਂ ਵੀ ਮੈਂ ਬਹੁਤ ਖੁਸ਼ੀ ਹੋਈ ਵੀ ਮੈਨੂੰ ਅੱਜ ਦੇ ਦਿਨ ਜੰਮ ਕੇ।
ਮੈਂ ਕੌਲੀਆਂ ਲੈ ਕੇ ਆਇਆ, ਫੜੋ ਭਾਜੀ।
ਇਹ ਨਵਾਬ ਤੇ ਲਿਆਂਦਾ ਵਾ ਆਪਾਂ।
ਇਹ ਨੇਪਾਲ, ਇਹ ਸਾਡਾ ਹੈਗਾ ਨੇਪਾਲ ਵਾਲਾ ਮੁੰਡਾ, ਉਹ ਕੌਲੀਆਂ ਲੈ ਕੇ ਆਇਆ।
ਹੈਂ ਤੈਨੂੰ ਕਿਆ ਪਤਾ ਮੇਰੀ ਆਦਤ ਦਾ।
ਕੋਲੀ ਦਾ ਦਿਖਾਣਾ ਮਾੜਾ ਮਾੜਾ।
ਆਹ ਵਾ ਜੀ ਸਾਡਾ ਮਨਜੀਤ ਸਿੰਘ ਨਾਲ ਜਸਵੀਰ ਸਿੰਘ, ਪਿੰਡ ਜਗਤਪੁਰ ਜੀ, ਸੋਹਣ ਸਿੰਘ ਤੇ ਬਾਬਾ ਸਿੰਘ ਦੇ ਮੁੰਡੇ ਆ ਜੀ। ਤੇ ਕੇਕ ਖਾਣ ਲੱਗੇ ਹੋਏ ਆ ਜੀ। ਮਨਜੀਤ ਸਿੰਘ, ਤੁਸੀਂ ਕੁਝ ਕਹਿਣਾ ਚਾਹੁੰਦੇ ਜੀ ਜੱਸ ਦੇ ਬਰਥਡੇ ਤੇ? ਕੁਝ ਵੀ ਨਹੀਂ ਕਹਿਣਾ ਚਾਹੁੰਦੇ?
ਮੈਂ ਕੀ ਕਹਿਣਾ
ਗਿਫਟ ਕੀ ਲੈ ਕੇ ਆਏ ਤੁਸੀਂ? ਕਰਦ?
ਹੋਰ ਘਰ ਤਾਂ ਮੈਂ ਲਈ।
ਹਾਂ, ਆ ਲਓ ਜੀ, ਕੋਲੀਆਂ ਆ ਗਈਆਂ।
ਓਏ
ਹੁਣ ਕੋਲੀਆਂ 'ਚ ਹਲਕਾ ਹਲਕਾ ਕੇਕ ਜਾਏਗਾ ਤਾਂ ਸਾਡੇ ਢਿੱਡ 'ਚ ਆਊਗਾ ਜੀ।
ਪੂਰਾ ਚਿੱਲ ਚੱਲਣਾ, ਚਿੱਲ
ਜਿੱਦਾਂ ਸ਼ੁਰੂ ਤੇ ਆਦਤ ਹੀ ਆ ਵੀ ਆਪਾਂ ਨਾ ਐਸ ਕੁ ਵੇਲੇ
ਚਿੱਲ।
ਇਹ ਨਾ ਕਰੋ।
ਕੇਕ ਖਾਈਦਾ ਹੀ ਆ।
ਸਹੀ ਗੱਲ, ਪਰ ਜਿੱਦਾਂ ਮਰਜ਼ੀ ਨਜ਼ਾਰਾ ਆ ਗਿਆ ਯਾਰ। ਕੋਈ ਮੇਰਾ ਮਨ ਨਹੀਂ ਸੀ, ਕੋਈ ਪਲਾਨ ਸੀਗਾ ਹੀ ਨਹੀਂ ਬਾਬੇ ਉਹ ਜਨਮ ਦਿਨ ਮਨਾਉਣ ਦਾ ਨਾ।
ਸਾਡਾ ਤਾਂ ਸੀਗਾ ਭਰਾਵਾ ਸਵੇਰ ਦਾ,
ਇਹਦਾ ਮੈਨੂੰ ਫੋਨ ਆਇਆ, ਮੈਂ ਜਾਣਾ
ਤੇ ਮੇਰੇ ਭਰਾ ਯਾਰ
ਸਾਡਾ ਤਾਂ ਸਵੇਰ ਦਾ।
ਆਪਾਂ।
ਮੈਂ ਤਾਂ ਇਹਨਾਂ ਨੂੰ ਫੋਨ ਸਵੇਰ ਦਾ ਹੀ ਕਰਤਾ ਤਾ।
ਮੈਂ ਕਿਹਾ ਕੋਈ ਨੀ। ਉਹ ਮੈਨੂੰ ਪਤਾ ਨਹੀਂ, ਮੈਂ ਦੇਖਦਾ ਘੱਟ ਨੈਟ ਰੋਟ।
ਮੈਂ ਤਾਂ ਇਹਨਾਂ ਨੂੰ ਸਵੇਰ ਦਾ ਫੋਨ ਕੀਤਾ ਵਾ, ਮੈਂ ਕਿਹਾ ਜਾਣਾ ਆਪਾਂ।
ਮੈਂ ਕਿਹਾ ਚੱਲਦੇ ਜਾਣਾ, ਮੈਂ ਕਿਹਾ ਚੱਲ।
ਉਹ ਆਹ ਖੁਸ਼ੀ ਬਾਬੇ ਉਹ ਫੀਲ ਕਰ ਸਕਦੇ, ਜਿੱਤੇ ਬੰਦੇ ਬੀਤਦੀ ਹੁੰਦੀ ਉਹਨੂੰ ਪਤਾ ਹੁੰਦਾ। ਆਹ ਸਕੂਨ ਜਿਹੜਾ ਮਿਲਿਆ ਨਾ, ਸਕੂਨ ਆਹ ਫੀਲ ਕਰ ਸਕਦੇ ਆਪਾਂ।
ਨਾ ਨਾ, ਕੋਈ ਗੱਲ ਨਹੀਂ, ਦੱਸ ਕਰ।
ਤੇ ਮੈਂ ਤਾਂ ਬਾਰ ਬਾਰ ਇਹ ਗੱਲ ਕਹਿੰਦਾ, ਇਦਾਂ ਦੇ ਭਰਾ ਸਾਰਿਆਂ ਨੂੰ ਦਵੇ ਪ੍ਰਮਾਤਮਾ।
ਹਾਂ,
ਬਾਕੀ Thank you ਯਾਰ ਸਾਰੇ ਭਰਾਵਾਂ ਦਾ, thank you ਜਿਨ੍ਹਾਂ ਨੇ ਵਿਸ਼ ਕੀਤਾ ਉਹਨਾਂ ਦਾ ਵੀ thank you, ਧੰਨਵਾਦ।
ਦੇਖ ਦੇਖ।
ਜਿਹਨੇ ਨਹੀਂ ਕੀਤਾ ਉਹਨਾਂ ਦਾ ਜ਼ਿਆਦਾ ਧੰਨਵਾਦ ਆ।
ਇਹਨਾਂ ਭਰਾਵਾਂ ਕਰਕੇ ਹੀ ਇਹ ਸਾਰੇ, ਇਹਨਾਂ ਭਰਾਵਾਂ ਦੇ ਸਹਾਰੇ ਉੜੇ ਫਿਰਦੇ ਆ।
ਆ ਕੌਲੀ ਦੇ ਮੈਨੂੰ, ਕੌਲੀ ਦੇ ਕੌਲੀ, ਕੌਲੀ ਚਮਚਾ ਕੱਢ
ਜਿੱਦਾਂ ਨਾ ਆ ਸਾਰਾ ਭਰਾਵਾ, ਅਸੀਂ ਤਾਂ ਬਹੁਤ ਥੋੜਾ ਖਾਣਾ।
ਲੈ ਲਿਆ। ਉਹ ਨਹੀਂ, ਇੱਕ ਕੋਲੀ ਹੋਰ ਲੈ ਕੇ ਜਾਣੀ ਹੈ, ਇੱਕ ਕੋਲੀ ਹੋਰ ਲੈ ਕੇ ਜਾਣੀ।
ਉਹ ਭਰਾਵਾ ਮੇਰੀ ਗੱਲ ਤਾਂ ਸੁਣ, ਉਹ ਮੇਰੀ ਗੱਲ ਸੁਣ ਲੈ ਜੱਸੇ, ਉਹ ਮੇਰੀ ਸੁਣ ਲੈ, ਮੈਂ ਤਾਂ ਥੋੜਾ ਜਿਹਾ ਖਾਣਾ।
ਲਿਆਂਦੇ ਫਿਰ ਥੋੜੇ ਜਿਹਾ ਤਾਂ।
ਜੱਸੋ ਆਲੋ ਕਰ ਲਓ ਬੰਦ ਕੈਪਚਰ। ਮੈਂ ਤਾਂ ਇਹ ਤੋਂ ਅੱਧਾ ਖਾਣਾ
ਤੇ ਬਾਬਿਓ ਨਜ਼ਾਰਾ ਆ ਗਿਆ ਯਾਰ, ਕੇਕ ਬੜਾ ਟੇਸਟੀ ਸੀ ਭਾਜੀ, ਬੜਾ ਟੇਸਟੀ ਕੇਕ ਸੀ ਬਾਈ, ਬੜਾ ਟੇਸਟੀ।
ਯਾਰ, ਮੈਨੂੰ ਵੀ ਲੈਣਾ ਵਿੱਚ ਹੈਗਾ।
ਤੇ ਆਹ 9645 ਜਿਹੜਾ ਲਿਖਾਇਆ ਹੋਇਆ ਇਸ ਬੰਦੇ ਨੇ ਲਿਖਾਇਆ ਉੱਪਰ 9645 ਵਾਲਾ, ਇਹਦੇ 9645 ਵਾਲਾ ਬਣਾਤਾ ਹੈ।
ਚੰਦ ਜੀ ਚੰਦ ਕਹਿੰਦਾ ਸਵਾਦ ਹੁੰਦਾ, ਮੈਂ ਤਾਂ ਹੋਰ ਲਿਆ ਦਾ, ਮੈਂ ਤਾਂ ਹੋਰ ਲਿਆ ਦਾ ਕੇਕ।
ਹਾਂ,
ਇਹ ਕਹਿੰਦਾ ਆ,
ਹਾਂ ਵਧੀਆ ਮੈਂ
ਇਹ ਸਾਡੇ ਚੰਦ ਦੀ ਪਸੰਦ ਹੈ, ਚੰਦ ਦੀ ਪਸੰਦ।
ਕਹਿੰਦਾ ਸਵਾਦ ਹੁੰਦਾ। ਆ ਰੱਖੇ
4 5 ਪਾ ਲਈ ਨਾਲੇ।
ਬੇ ਬੰਦਿਆਂ ਨੇ ਚੰਗਾ ਹੀ ਬੋਝ ਚੜਾਇਆ, ਚੰਗਾ ਹੀ ਬੋਝ ਨਾ। ਬਰਗਰ ਵੀ ਚੱਕੀ ਫਿਰਦੇ ਆ, ਉਹ ਵੀ ਕੁੱਕੜ ਵਾਲੇ, ਚਿਕਨ ਵਾਲੇ। ਓਏ ਹੋਏ ਹੋਏ ਹੋਏ, ਕੁੱਕੜਾਂ ਵਾਲੇ ਬਰਗਰ ਚੱਕੀ ਫਿਰਦੇ, ਕੁੱਕੜਾਂ ਵਾਲੇ।
ਆ ਇੱਕ ਰਹਿ ਗਿਆ ਭਾਬੀ।
ਲੈ ਬਈ ਭਰਾ ਚੱਲਿਆ ਸਾਡੇ, thank you, love you, ਬਹੁਤ ਮਿਹਰਬਾਨੀ ਮੇਰੇ ਭਰਾਵਾਂ ਦੀ, ਜੀਂਦੇ ਵਸਦੇ ਰਹੋ।